11 ਇੱਕ ਦੀ ਥ੍ਰੈਟ ਕਾਲ ਆਈ ਸੀ ਉਹਦੇ ਵਿੱਚ ਕੀ ਸੀ ਕਿ ਮੈਂ 12 ਤਰੀਕ ਨੂੰ ਜਾ ਕੇ ਐਸਐਸਪੀ ਅਮਰਸਰ ਦੇ ਹੱਥੀ ਨੂੰ ਦਰਖਾਸਤ ਦੇ ਘਾਇਆ ਸੀ 2 ਮਹੀਨੇ ਬੀਤਣ ਤੋਂ ਬਾਅਦ ਵੀ ਜਿਹੜਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਮੈਂ ਨਹੀਂ ਸੀ ਚਾਹੁੰਦਾ ਕਿ ਮੀਡੀਆ ਦੇ ਉੱਤੇ ਮੈਂ ਇਹ ਵੀਡੀਓ ਜਿਹੜੀ ਆ ਜਾਂ ਇਹ ਆਡੀਓ ਵਾਇਰਲ ਹੋਵੇ ਇਸ ਲਈ ਮੈਂ 2 ਮਹੀਨੇ ਪ੍ਰਸ਼ਾਸਨ ਦੀ ਵੇਟ ਕੀਤੀ ਕਿਉਂਕਿ ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਗਿਆ ਸੀ ਕਿ ਉਹ ਕੋਈ ਕਾਰਵਾਈ ਕਰਨਗੇ ਅਸੀਂ ਕੋਈ ਨਾ ਕੋਈ ਗ੍ਰਿਫਤਾਰੀ ਕਰਕੇ ਇਹਦੀ ਜਿਹੜੀ ਆ ਬਣਦੀ ਕਾਰਵਾਈ ਐਫ ਆਈ ਆਰ ਦਰਜ ਲਾਂਚ ਕਰਾਂਗੇ ਲੇਕਿਨ 2 ਮਹੀਨੇ ਜਦੋਂ ਪੁਲਿਸ ਨੇ ਕੁਝ ਨਹੀਂ ਕੀਤਾ ਪ੍ਰਸ਼ਾਸਨ ਨੇ ਤੇ ਉਸ ਤੋਂ ਬਾਅਦ ਮਜਬੂਰ ਨਾ ਮੈਂ ਇੱਕ ਆਮ ਨਾਗਰਿਕ ਦੀ ਤਰ੍ਹਾਂ মিডিਆ ਨੂੰ ਜਿਹੜੀ ਆ ਉਹ ਵੀਡੀਓ ਦਿੱਤੀ ਉਹਦੇ ਚ ਕੀ ਸੀ ਕਿ ਜਦੋਂ ਅਸੀਂ ਵੀਡੀਓ ਰਿਕਾਰਡ ਕੀਤੀ WhatsApp ਕਾਲ ਸੀ ਅਧੀਆਂ ਗੱਲਾਂ ਰਿਕਾਰਡ ਹੋਈਆਂ ਜਿੰਨੀਆਂ ਕੋਈਆਂ ਮੈਂ মিডিਆ ਨੂੰ ਦੇ ਦਿੱਤੀ ਉਸ ਤੋਂ ਬਾਅਦ ਇੱਕ ਪੁਲਿਸ ਦਾ ਬਿਆਨ ਆਉਂਦਾ ਕਿ ਇਹ ਵੀਡੀਓ ਫੇਕ ਆ ਇਹ ਡਰਾਮਾ ਰਚਿਆ ਜਾ ਰਿਹਾ ਇਹ ਤੇ ਯਕੀਨ ਨਾ ਕਰੋ ਮੈਨੂੰ ਇਹ ਸਮਝ ਨਹੀਂ ਲੱਗਦੀ ਵੀ ਇਹ ਪੁਲਿਸ ਪ੍ਰਸ਼ਾਸਨ ਇੱਕ ਬੰਦੇ ਨੂੰ ਤਾਂ ਮੈਨੂੰ ਕਹਿ ਰਿਹਾ ਕਿ ਇਨਵੈਸਟੀਗੇਸ਼ਨ ਕਰ ਰਹੇ ਆ ਇੱਕ ਬੰਦੇ ਨੂੰ ਇਹਨਾਂ ਨੇ ਸਰਟੀਫਿਕੇਟ ਵੀ ਦਿੱਤਾ ਕਿ ਇਹ ਫੇਕ ਆ ਮੈਂ ਜਦੋਂ ਇਹ ਵੀਡੀਓ ਜਿਹੜੀ ਆ ਪੁਲਿਸ ਵਾਲੀ ਵਾਇਰਲ ਹੁੰਦੀ ਆ ਉਸ ਤੋਂ ਬਾਅਦ ਕੀ ਹੁੰਦਾ ਕਿ ਮੈਂ ਆਪਣਾ ਪੱਖ ਦਿੰਨਾ ਤੇ ਉਹਦੇ ਤੇ ਕੀ ਆ ਕਿ ਗਲਤ-ਗਲਤ ਕਮੈਂਟ ਆਉਂਦੇ ਆ ਜੀ ਇਹ ਸਕੋਲਟੀ ਲਈ ਸਾਰਾ ਕੁਝ ਕਰ ਰਿਹਾ ਇਹ ਸ਼ਾਇਦ ਡਰਾਮੇ ਕਰ ਰਿਹਾ ਲੇਕਿਨ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਆ ਮੈਂ ਤੇ ਸਿਰਫ ਇੱਕ ਪੁਲਿਸ ਪ੍ਰਸ਼ਾਸਨ ਕੋ ਮੰਗ ਕੀਤੀ ਸੀ ਕਿ ਇਹਦੀ ਜਿਹੜੀ ਆ ਐਫ ਆਈ ਆਰ ਲਾਂਚ ਕਰੋ ਜਿਹੜੀ ਕਿ ਹਾਲੇ ਤੱਕ ਵੀ ਨਹੀਂ ਹੋਈ ਸਕਿਉਰਟੀ ਛੱਡਣ ਦਾ ਕਾਰਨ ਕੀ ਦੱਸੋ ਸਕਿਉਰਟੀ ਛੱਡਣ ਦਾ ਮੇਰਾ ਕਾਰਨ ਹੈ ਕਿ ਮੈਂ ਨਾ ਕਮੈਂਟ ਪੜ ਰਿਹਾ ਸੀ ਵੀਡੀਓ ਦੇ ਉੱਤੇ ਜਿਹੜੀ ਮੀਡੀਆ ਚ ਵਾਇਰਲ ਹੋਈ ਕਿ ਇਹ ਸਕਿਉਰਟੀ ਲਈ ਡਰਾਮੇ ਕੀਤੇ ਜਾ ਰਹੇ ਆ ਸਕਿਉਰਟੀ ਤੇ ਮੇਰੇ ਕੋ ਵੈਸੇ ਵੀ ਆਲ ਰਾਈਟ 2019 ਤੋਂ ਹੈਗੀ ਆ ਸਕਿਉਰਟੀ ਤੇ ਮੈਂ ਮੰਗੀ ਕੋਈ ਨਹੀਂ ਮੇਰੇ ਤੇ ਸਿਰਫ ਇੱਕੋ ਹੀ ਪ੍ਰਸ਼ਾਸਨ ਨਾਲ ਲੜਾਈ ਸੀ ਕਿ ਇੱਥੇ ਬਣਦੀ ਜਿਹੜੀ ਕਾਰਵਾਈ ਕਰੋ ਐਫ ਆਈ ਆਰ ਦਰਜ ਕਰੋ ਕੋਈ ਨਾ ਕੋਈ ਗ੍ਰਫਤਾਰੀ ਕਰੋ ਉਹ ਨਹੀਂ ਹੋਈ ਮੇਰਾ ਸਕਿਉਰਿਟੀ ਛੱਡਣ ਦਾ ਰੀਜ਼ਨ ਇਹ ਆ ਕਿ ਕਿਉਂਕਿ ਲੋਕੀ ਗਲਤ ਨਾ ਸੋਚਣ ਕਿ ਮੈਂ ਵਾਕਿਆ ਹੀ ਸਕਿਉਰਿਟੀ ਲਈ ਡਰਾਮਾ ਕਰ ਰਿਹਾ ਇਸ ਲਈ ਮੈਂ ਜਿਹੜੀ ਕੱਲ 11 ਵਜੇ ਜਿਹੜੀ ਆ ਕਿ ਮੈਂ ਸਕਿਉਰਿਟੀ ਜਿਹੜੀ ਆ ਵਾਪਸ ਕਰ ਦਿੱਤੀ ਸੀ ਹੁਣ ਸਿਚੁਏਸ਼ਨ ਇਹ ਆ ਕਿ ਪੁਲਿਸ ਵੱਲੋਂ ਉਹਨਾਂ ਨੂੰ ਆਰਡਰ ਦਿੱਤੇ ਗਏ ਆ ਸਕਿਉਰਿਟੀ ਨੂੰ ਕਿ ਤੁਸੀਂ ਇੱਥੋਂ ਨਹੀਂ ਜਾਣਾ ਜਿਹੜੇ ਕਿ ਹੁਣ ਘਰ ਦੇ ਬਾਹਰ ਹੀ ਖਲੋਤੇ ਆ ਮੈਂ ਕੱਲ ਜਾਣਾ ਸੀ ਕਿਤੇ ਇਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ ਕਿ ਅਸੀਂ ਨਾਲ ਜਾਣਾ ਤੇ ਮੈਂ ਫਿਰ ਕੈਂਸਲ ਹੀ ਕਰਤਾ ਸੀ ਪ੍ਰੋਗਰਾਮ ਮੈਂ ਹੁਣ ਜਾਵਾਂਗਾ ਜਿੱਥੇ ਵੀ ਜਾਵਾਂਗਾ ਕੱਲਾ ਜਾਵਾਂਗਾ ਕਿਉਂਕਿ ਮੈਨੂੰ ਸਕਿਉਰਿਟੀ ਦੀ ਲੋੜ ਨਹੀਂ ਕਿਉਂਕਿ ਇਹ ਅਗਰ ਕੋਈ ਹੁੰਦਾ ਮੈਨੂੰ ਕੁਝ ਤੇ ਇਹਦਾ ਜਿਹੜਾ ਜ਼ਿੰਮੇਵਾਰ ਆ ਇਹ ਡੀਐਸਪੀ ਸਾਹਿਬ ਹੋਣਗੇ ਜਾਂ ਤੇ ਇਸ ਗੱਲ ਦੀ ਮਾਫੀ ਮੰਗਣ ਸਕਿਉਰਿਟੀ ਬਿਲਕੁਲ ਜੀ ਮੌਜੂਦ ਹੈ ਪਰ ਮੈਂ ਘਰ ਚ ਐਂਟਰੀ ਹੰ ਦਵਾਂਗਾ ਬਾਹਰ ਹੀ ਪਰ ਮੈਂ ਇੱਕ ਗੱਲ ਦਾ ਸਪਸ਼ਟਿਕਰਨ ਚਾਹੁੰਨਾ ਜਿਹੜਾ ਡੀਐਸਪੀ ਸਾਹਿਬ ਨੇ ਗੱਲ ਕਹੀ ਆ ਕਿ ਮੈਂ ਸਕਿਉਰਿਟੀ ਦਾ ਜਿਹੜਾ ਦੁਰਵਰਤੋਂ ਕੀਤੀ ਆ ਮੈਨੂੰ ਪਹਿਲਾਂ ਉਹ ਦੱਸਿਆ ਜਾਵੇ ਕਿ ਮੈਂ ਕਿਹੜੀ ਦੁਰਵਰਤੋਂ ਕੀਤੀ ਆ ਜਾਂ ਮੈਂ ਕੋਈ ਗਲਤ ਕੰਮ ਕਰਦਾ ਮੈਂ ਤਾਂ ਮੈਨੂੰ ਦੱਸਣੋ ਵੀ ਮੇਰਾ ਕੋਈ ਗਲਤ ਬਿਜ਼ਨਸ ਆ ਮੈਂ ਬਿਲਕੁਲ ਸਹੀ ਬੰਦਾ ਵਾਂ ਮੈਂ ਨਾ ਕੋਈ ਜ਼ਿੰਦਗੀ ਦੇ ਵਿੱਚ ਕੋਈ ਗਲਤ ਕੰਮ ਕੀਤਾ ਮੈਂ ਆਪਣੀ ਇਮਾਨਦਾਰੀ ਨਾਲ ਮੈਂ ਜ਼ਿੰਦਗੀ ਜੀਣਾ ਵਾਂ ਮੈਂ ਸਿਰਫ ਇਹ ਪੁੱਛਣਾ ਚਾਹੁੰਦਾ ਡਿਪਟੀ ਸਾਹਿਬ ਨੂੰ ਕਿ ਤੁਸੀਂ ਜਿਹੜੀ ਇਹ ਗੱਲ ਕਹੀ ਆ ਸਕਿਉਰਿਟੀ ਦੀ ਦੁਰਵਰਤੋਂ ਕੀਤੀ ਪਹਿਲਾਂ ਤਾਂ ਮੈਨੂੰ ਉਹ ਜਵਾਬ ਦਿਓ ਫਿਰ ਤੁਸੀਂ ਮੈਨੂੰ ਜਵਾਬ ਦਿਓ ਵੀ ਕਿਹੜਾ ਡਰਾਮਾ ਰਚਿਆ ਮੈਂ ਜੇ ਤੁਸੀਂ ਸਾਬਤ ਕਰ ਹੀ ਦਿੱਤਾ ਸਰਟੀਫਿਕੇਟ ਦੇ ਹੀ ਦਿੱਤਾ ਕਿ ਇਹ ਜਿਹੜੀ ਆ ਵੀਡੀਓ ਜਾਂ ਕਾਲ ਫੇਕ ਆ ਤੇ ਮੇਰੇ ਤੇ ਬਣਦੀ ਕਾਰਵਾਈ ਕਰੋ ਹੁਣ ਜਿਹੜਾ ਹੈਗਾ ਉਹ ਸਕਿਉਰਿਟੀ ਜੇ ਵਾਪਸ ਤੁਹਾਨੂੰ ਦਿੱਤੀ ਜਾਂਦੀ ਲਵੋਗੇ ਨਹੀਂ ਲਵੋ ਨਹੀਂ ਬਿਲਕੁਲ ਨਹੀਂ ਲਵਾਂਗਾ ਜੀ ਮੈਂ ਬਿਲਕੁਲ ਨਹੀਂ ਲਵਾਂਗਾ ਸਕਿਉਰਿਟੀ ਜਿਹੜੀ ਆ ਮੈਂ ਬਿਲਕੁਲ ਨਹੀਂ ਰੱਖਾਂਗਾ ਜਾਂ ਤੇ ਮੈਨੂੰ ਪਹਿਲਾਂ ਡਿਪਟੀ ਸਾਹਿਬ ਇਹ ਕਲੀਅਰ ਕਰਨ ਕਿ ਮੈਂ ਕਿਹੜੀ ਸਕਿਉਰਿਟੀ ਦੀ ਦੁਰਵਰਤੋਂ ਕੀਤੀ ਆ ਤੇ ਇਹ ਜਿਹੜਾ ਵਾ ਮੈਂ ਕਿਹੜਾ ਡਰਾਮਾ ਰਚਿਆ ਇੱਕ ਕਾਲ ਆਈ ਆ ਮੈਨੂੰ ਵਟਸਐਪ ਕਾਲ ਆਈ ਆ ਮੈਂ ਤੁਹਾਨੂੰ 2 ਮਹੀਨੇ ਮੈਂ ਵੇਟ ਕੀਤੀ ਆ ਮੈਂ ਤੇ ਆਪ ਨਹੀਂ ਸੀ ਚਾਹੁੰਦਾ মিডিਆ ਨੂੰ ਦੇਣੀ ਮਸਲੀ ਸੁਲਝਣ ਹੋਵੇ ਕੀ ਕਰਾਂ ਹੁਣ ਜਿੰਨੇ ਸੰਗਠਨ ਨੇ ਸਾਰੇ ਜਿਹੜੇ ਸਾਡੇ ਨਾਲ ਜੁੜੇ ਹੋਏ ਆ 35 ਸੰਗਠਨ ਉਹ ਅਸੀਂ ਹੁਣ ਸਾਰੇ ਇਕੱਠੇ ਹੋ ਕੇ ਮੀਟਿੰਗ ਕਰ ਰਹੇ ਆ ਉਸ ਤੋਂ ਬਾਅਦ ਜਿਹੜਾ ਵੀ ਡਿਸੀਜਨ ਲਿਆ ਜਾਊਗਾ ਤੁਹਾਨੂੰ ਦੱਸਾਂਗਾ ਜੀ ਪਰਸੋਂ ਕੱਲ੍ਹ ਕਰਕੇ ਦੋ ਦਿਨ ਬਾਅਦ ਕਰਾਂਗੇ ਹਾਂ ਸ਼ਾਇਦ 16 ਤਰੀਕ ਨੂੰ ਮੀਟਿੰਗ ਐਸੀ ਰੱਖਾਂਗੇ ਜੀ ਉਹਦੇ ਵਿੱਚ ਫਿਰ ਜੋ ਵੀ ਸਾਰੇ ਕੋਈ ਵੀ ਫੈਸਲਾ ਹੋਏਗਾ ਉਹ ਤੁਹਾਨੂੰ ਦੱਸਾਂਗੇ ਜੀ ਸਕਿਉਰਟੀ ਜਿਹੜੀ ਉਹਨਾਂ ਚ ਫਿਰ ਨਹੀਂ ਬਿਲਕੁਲ ਨਹੀਂ ਜੀ ਮੈਂ ਇਕੱਤੀ ਜਾਵਾਂਗਾ ਕੱਲਾ ਹੀ ਜਾਵਾਂਗਾ ਸਕਿਉਰਟੀ ਜਾਏਗੀ ਆਪਣੀ ਗੱਡੀ 'ਚ ਵੱਖਰੇ ਚੱਲ ਜਾਣ ਮੈਂ ਬਿਲਕੁਲ ਨਹੀਂ ਨਾਲ ਲੈ ਕੇ ਜਾਵਾਂਗਾ ਤੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹੈ ਸਰਜਿੰਦਰ ਕੁਮਾਰ ਕਿੱਥੇ ਦਾ ਨਾਮ ਹੈ ਤੁਸੀਂ ਰਾਹੀਮ ਪਿਆਸ ਸੰਤੋਪ ਸਿੰਘ ਗਿੱਲ ਦੇ ਘਰੇ ਜੀ ਐਸ ਪਰ ਸਕਿਉਰਟੀ ਹਾਂ ਜੀ ਜਿਹੜਾ ਉਹਨਾਂ ਵੱਲੋਂ ਕਹਿ ਗਏ ਕਿ ਸਕਿਉਰਟੀ ਜਿਹੜੀ ਹੈਗੀ ਮੈਂ ਵਾਪਸ ਕਰ ਦਿੱਤੀ ਹੈ ਕਿੰਨੀ ਕਿ ਸੱਚਾਈ ਹੈਗੀ ਹੈ ਔਰ ਕੱਲ ਨੂੰ ਉਹਨੇ ਸਾਨੂੰ 11 ਵਜੇ ਕਿਹਾ ਵੀ ਤੁਸੀਂ ਇੱਥੋਂ ਚਲ ਜਓ ਕਿ ਮੈਨੂੰ ਸਿਕਿਉਰਿਟੀ ਦੀ ਲੋੜ ਸੀ ਇਹ ਗੱਡੀ 'ਚ ਬਹਿਣ ਲੱਗੇ ਤੇ ਅਸੀਂ ਵੀ ਨਾਲ ਬਹਿਣ ਲੱਗੇ ਤੇ ਆਂਦੇ ਵੀ ਨਹੀਂ ਜਾਣਾ ਕਿ ਮੈਂ ਨਹੀਂ ਸਾਨੂੰ ਫੜਨਾ ਨਾਲ ਤੇ ਅਸੀਂ ਅਸੇਤੋ ਸਾਹਿਬ ਨੂੰ ਫੋਨ ਕੀਤਾ ਫਿਰ ਮੁੜ ਕੇ ਉਹ ਇੱਥੇ ਆਏ ਉਹ ਸਾਨੂੰ ਕਹਿ ਕੇ ਗਏ ਵੀ ਤੁਸੀਂ ਇਹਨਾਂ ਦੀ ਗੱਲ ਨਹੀਂ ਮੰਨਣੀ ਤੁਸੀਂ ਜੋ ਅਸੀਂ ਕਵਾਂਗੇ ਤੁਸੀਂ ਉਹ ਕੰਮ ਕਰਨਾ ਤੁਸੀਂ ਜਾਣਾ ਨਹੀਂ ਆ ਤੁਸੀਂ ਇੱਥੇ ਰਹਿਣਾ ਵਾ ਕਿਨੇ ਜੇ ਤੁਹਾਨੂੰ ਕਿਨੇ ਸਮੇਤ ਉਹਦਾ ਸੁਰੱਖਿਆ ਦੇ ਵਿੱਚ ਮੈਨੂੰ 1.5 ਸਾਲ ਹੋ ਗਿਆ ਜਿੱਦ ਤੇ ਹੁਣ ਉਹਨਾਂ ਦਾ ਕਹਿਣਾ ਹੈਗਾ ਕਿ ਮੈਨੂੰ ਲੋੜ ਨਹੀਂ ਹੈ ਇੱਥੇ ਰੱਖਿਆ ਤੇ ਫਿਰ ਬਾਹਰ ਕਹਿੰਦੇ ਕਿ ਮੈਂ ਗੇਟ ਤੋਂ ਬਾਹਰ ਰੱਖਿਆ ਵਾਹ ਇੱਕ ਲੋਟੇ ਆ ਸਰ ਜਦੋਂ ਸਾਡੇ ਅਫਸਰ ਉਹ ਕਰਨਗੇ ਹਨ ਤੇ ਹੀ ਬਾਅਦ ਚੱਲ ਜਾਣਗੇ ਉਹਨਾਂ ਚਿਰ ਅਸੀਂ ਇੱਥੇ ਘੁਲੋਤੇ ਬਈ ਸਰ ਭਾਰੀ ਰਹੋ ਬਾਅਦ ਲੋਟੇ ਆ ਜੀ ਇੱਥੇ ਹਾਂ ਜੀ ਤੁਸੀਂ ਕਹਿ ਸਕਦੇ ਹੋ ਆਪਣੀ ਡਿਊਟੀ ਤੁਸੀਂ ਪੂਰੀ ਕਰ ਹਾਂਜੀ ਹਾਂਜੀ ਆਪਣੀ ਡਿਊਟੀ ਕਰ ਰਹੇ ਜੀ ਠੀਕ ਹੈ ਉਹ ਉਹਨਾਂ ਦਾ ਵਾਕੇ ਤੇ ਉਹਨਾਂ ਨੇ ਜਾਣਾ ਆਣਾ ਉਹ ਇਹਨਾਂ ਨੂੰ ਜਾਣ ਦੇਣਾ ਅਸੀਂ ਐਸ.ਐਸ.ਓ. ਸਾਹਿਬ ਨੂੰ ਕਿਹਾ ਵਾ ਐਸ.ਐਸ.ਓ. ਸਾਹਿਬ ਨੇ ਸਵੇਰੇ ਆਨੁਬ੍ਰੀਫ ਕਰਕੇ ਗਏ ਆ ਵੀ ਇਹਨੂੰ ਜਾਣ ਨਹੀਂ ਦੇਣਾ ਗੱਲੀ ਵੀ ਤੇ ਤੁਸੀਂ ਇਹਦੇ ਨਾਲ ਹੀ ਰਹਿਣਾ ਵਾ ਜਿੱਥੇ ਵੀ ਜਾਣ ਇਹ ਆਪੇ ਉਹਨਾਂ ਦੇ ਨਾਲ ਉਹ ਕਹਿੰਦੇ ਕਿ ਆਪਣੀ ਗੱਡੀ ਲੈ ਕੇ ਆਜੋ ਫਿਰ ਹੁਣ ਕਿੱਦਾਂ ਸੁਰੱਖਿਆ ਦੋ ਅਸੀਂ ਸਰ ਉਹਨਾਂ ਚਾਹ ਰਹੇ ਇਹਨਾਂ ਨੂੰ ਇੱਥੋਂ ਨਹੀਂ ਨਿਕਲ ਜਣਾ ਜਦੋਂ ਤੱਕ ਸਾਡੇ ਅਫਸਰ ਨਾ ਆਉਣਗੇ ਜੀ ਅਸੀਂ ਉਹਨਾਂ ਨੂੰ ਇੱਥੇ ਰੱਖਾਂਗੇ ਉਹਨਾਂ ਚੋਂ ਐਸ.ਐਸ.ਓ. ਸਾਹਿਬ ਨੂੰ ਫੋਨ ਕਰਾਂਗੇ ਆਪੇ ਆਣ ਕੇ ਦੱਸਣਗੇ ਕੀ ਗੱਲ ਹੈ ਕੀ ਨਹੀਂ ਜਿਹਦੇ ਨਾਲ ਖੜਨਗੇ ਤਾਂ ਤੁਸੀਂ ਜਾਓਗੇ ਹਾਂ ਜੀ ਫੇਜ ਜਾ ਸਕਦੇ ਫੇਜ ਜਾ ਸਕਦੇ ਉਹਨਾਂ ਚਪਲ ਵੀ ਬਾਰੀਓ ਸਰ ਹਾਈ ਖਲੋਤਿਆਂ ਸਰ ਗੇੜ ਗਾੜੀ ਖਲੋਤਿਆਂ ਜੀ